Pathankot ਦੇ ਵਪਾਰ ਮੰਡਲ ਨੇ ਨਿਵੇਕਲੀ ਮਿਸਾਲ ਪੇਸ਼ ਕੀਤੀ ਹੈ। ਵਪਾਰ ਮੰਡਲ ਨੇ ਇੱਕ ਗਰੀਬ ਪਰਿਵਾਰ ਦਾ ਕਰਜ਼ ਚੁਕਾ ਕੇ ਉਸ ਦਾ ਘਰ ਵਾਪਸ ਦਿਵਾਇਆ। ਸੋ ਬੱਚਿਆਂ ਦੇ ਮਾਤਾ-ਪਿਤਾ ਘਰੇਲੂ ਝਗੜੇ ਦੇ ਚਲਦੇ ਵੱਖ ਹੋ ਚੁੱਕੇ ਨੇ ਤੇ ਪਰਿਵਾਰ ਦੇ ਵੱਲੋਂ ਬੈਂਕ ਤੋਂ 4 ਲੱਖ ਰੁਪਏ ਦਾ ਕਰਜ਼ ਲਿਆ ਹੋਇਆ ਸੀ, ਪਰ ਪੈਸੇ ਨਾ ਵਾਪਸ ਮਿਲਣ ਕਾਰਨ ਬੈਂਕ ਦੇ ਵੱਲੋਂ ਇਹਨਾਂ ਬੱਚਿਆਂ ਦੀ ਦਾਦੀ ਅਤੇ ਭੂਆ ਨੂੰ ਘਰੋਂ ਕੱਢ ਕੇ ਗੇਟ ਤੇ ਤਾਲਾ ਲਗਾ ਦਿੱਤਾ ਸੀ। ਪਿਛਲੇ ਕਰੀਬ 5 ਮਹੀਨੇ ਤੋਂ ਇਸ ਪਰਿਵਾਰ ਦੇ ਮੈਂਬਰ ਮੁਹੱਲੇ ਦੇ ਲੋਕਾਂ ਦੇ ਘਰ ਹੀ ਰਹਿ ਰਹੇ ਸਨ। ਸੋ ਇਸ ਸੰਬੰਧੀ ਜਦ ਵਪਾਰ ਮੰਡਲ ਨੂੰ ਪਤਾ ਚੱਲਿਆ ਤਾਂ ਉਹਨਾਂ ਦੇ ਵੱਲੋਂ ਇਸ ਸੰਬੰਧੀ ਪ੍ਰਯਾਸ ਕੀਤਾ ਗਿਆ ਅਤੇ ਬੈਂਕ ਦਾ ਕਰਜ਼ ਵਾਪਸ ਕਰਕੇ ਘਰ ਦੀ ਚਾਬੀ ਇਸ ਬੇਸਹਾਰਾ ਪਰਿਵਾਰ ਦੇ ਹਵਾਲੇ ਕਰ ਦਿੱਤੀ ਗਈ। ਇਸ ਮੌਕੇ ਤੇ ਵਪਾਰ ਮੰਡਲ ਦੇ ਵੱਲੋਂ ਲੋਕਲ ਪ੍ਰਸ਼ਾਸਨ ਦਾ ਵੀ ਧੰਨਵਾਦ ਕੀਤਾ ਗਿਆ, ਜਿਨ੍ਹਾਂ ਦੇ ਵੱਲੋਂ ਬੈਂਕ ਦੇ ਨਾਲ ਗੱਲ ਕਰਵਾ ਕੇ ਵਿਆਜ ਦੇ ਵਿੱਚ ਕਟੌਤੀ ਵੀ ਕਰਵਾਈ ਗਈ।
ਵਾਇਰਲ ਹੋਈ ਸੀ ਜਦੋਂ ਨਵਰਾਤਰਿਆਂ ਤੋਂ ਕੁਝ ਦਿਨ ਬਾਅਦ ਲੋਕ ਕੰਜਕਾਂ ਦਿੰਦੇ ਸੀ ਔਰ ਕੰਜਕਾਂ ਲੱਭਦੇ ਸੀ, ਔਰ ਉਸ ਤੋਂ ਕੁਝ ਦਿਨ ਬਾਅਦ ਇਹ ਕੰਜਕਾਂ ਇਸ ਘਰ ਦੇ ਬਾਹਰ ਜਿਹੜੀਆਂ ਉਹ ਖੜੀਆਂ ਸੀਗੀਆਂ। ਜਦੋਂ ਤੁਹਾਡੀ ਇਹ ਵੀਡੀਓ ਵਾਇਰਲ ਹੋਈ ਸੀਗੀ, ਅਸੀਂ ਲੋਕ ਦੋ ਤਿੰਨ ਜਣੇ ਅਸੀਂ ਆਪਣਾ ਚਾਹ ਪੀ ਰਹੇ ਸੀ, ਅਸੀਂ ਤੁਹਾਡੀ ਵੀਡੀਓ ਦੇਖੀ ਤੇ ਅਸੀਂ ਇਸ ਸਥਾਨ ਤੇ ਪਹੁੰਚ ਗਏ। ਜਦੋਂ ਅਸੀਂ ਇੱਥੇ ਦੇਖਿਆ ਕਿ ਇਹ ਦੋ ਬੱਚੀਆਂ ਛੋਟੀਆਂ-ਛੋਟੀਆਂ ਔਰ ਇਹਨਾਂ ਦੀ ਮਾਤਾ ਬਜ਼ੁਰਗ ਤੇ ਇੱਕ ਇਹਨਾਂ ਦੀ ਭੂਆ ਜੀ, ਜਿਹੜੀਆਂ ਕਿ ਇਸ ਸਰਦੀ ਦੇ ਮੌਸਮ ਦੇ ਵਿੱਚ ਬਾਹਰ ਜਿਹੜੀਆਂ ਬੈਠੀਆਂ ਸੀਗੀਆਂ। ਅਸੀਂ ਇਹਨਾਂ ਤੋਂ ਪੁੱਛਿਆ, ਮੁਹੱਲੇ ਵਾਲੇ ਤੋਂ ਪੁੱਛਿਆ ਵੀ ਇਹ ਕੀ ਕਾਰਨ ਆ। ਇਹਨਾਂ ਨੇ ਕਿਹਾ ਜੀ ਇਹ ਇਹਨਾਂ ਦੀ ਮਾਤਾ ਤੇ ਇਹਨਾਂ ਦੇ ਪਿਤਾ ਦੇ ਕੁਝ ਡਿਸਪਿਊਟ ਦੇ ਕਾਰਨ ਲੋਨ ਲਿਆ ਸੀਗਾ। ਲੋਨ ਲੈਣ ਤੋਂ ਬਾਅਦ ਜਿਹੜਾ ਲੋਨ ਨਹੀਂ ਦਿੱਤਾ ਗਿਆ ਤੇ ਬੈਂਕ ਨੇ ਸਰਫੇਸੀ ਕੇਸ ਕਰਕੇ ਇਸ ਨੂੰ ਤਾਲਾ ਲਗਾ ਦਿੱਤਾ। ਲੇਕਿਨ ਕੁਝ ਮੁਹੱਲੇ ਵਾਲਿਆਂ ਦੇ ਕਹਿਣ ਦੇ ਉੱਤੇ ਅਸੀਂ ਇਸ ਦੀ ਦਰਿਆਫਤ ਕੀਤੀ ਕਿ ਇਹ ਖਸਰਾ ਨੰਬਰ ਕਿਸ ਚ ਆਉਂਦਾ। ਅਸੀਂ ਉਸ ਖਸਰੇ ਨੰਬਰ ਦੇ ਕਰਕੇ ਅਸੀਂ ਡਿਮਾਰਕੇਸ਼ਨ ਵੀ ਕਰਾਈ ਔਰ ਡਿਮਾਰਕੇਸ਼ਨ ਦੇ ਵਿੱਚ ਸਾਨੂੰ ਕੁਝ ਡਾਊਟ ਲੱਗਿਆ ਕਿ ਇਹ ਉਹਦੇ ਵਿੱਚ ਨਹੀਂ ਆਉਂਦਾ। ਲੇਕਿਨ ਅਸੀਂ ਖੁਸ਼ਕਿਸਮਤੀ ਸਮਝਦੇ ਹਾਂ, ਸਾਡੇ ਜਿੰਨੇ ਵੀ ਸਹਿਯੋਗੀ ਨੇ, ਅਸੀਂ ਇੱਕ ਟੀਮ ਬਣਾਈ, ਟੀਮ ਬਣਾ ਕੇ ਇਸ ਪ੍ਰਸ਼ਾਸਨ ਦੇ ਨਾਲ ਵਾਸਤਾ ਕੀਤਾ, ADC ਸਾਹਿਬ ਨਾਲ ਵਾਸਤਾ ਕੀਤਾ, ਤਹਿਸੀਲਦਾਰ ਸਾਹਿਬ ਨਾਲ ਵਾਸਤਾ ਕੀਤਾ ਔਰ ਇਹਦਾ ਪ੍ਰਯਾਸ ਜਾਰੀ ਰੱਖਿਆ।
ਨੇ ਬੈਂਕ ਤੋਂ ਕਰਜ਼ਾ ਲਿਆ, ਉਹ ਲੇਡੀ ਨੇ ਆਪਣੀ ਦੋਵਾਂ ਬੱਚੀਆਂ ਨੂੰ ਛੱਡ ਕੇ ਤੇ ਉਹ ਚਲੀ ਗਈ ਇੱਥੋਂ ਔਰ ਬੈਂਕ ਨੇ ਉਹਦੇ ਤੇ ਤਾਲਾ ਲਾਤਾ। ਕੁਝ ਦੇਰ ਵੇਟ ਕੀਤੀ, ਜਦੋਂ ਪੈਸਾ ਵਾਪਸ ਨਹੀਂ ਮਿਲਿਆ, ਬੈਂਕ ਨੇ ਉੱਤੇ, ਗ੍ਰਾਮੀਣ ਬੈਂਕ ਹੈ ਪੰਜਾਬ ਗ੍ਰਾਮੀਣ ਬੈਂਕ, ਉਹਨੇ ਤਾਲਾ ਲਾਤਾ। ਉਹ ਇਹ ਚੀਜ਼ ਵੀਡੀਓ ਜਦੋਂ ਵਾਇਰਲ ਹੋਈ ਤੇ ਸਾਰੇ ਸਾਡੇ ਵਪਾਰ ਮੰਡਲ ਦੇ ਸਾਰੇ ਸੱਜਣਾ ਨੇ ਇਸ ਗੱਲ ਨੂੰ ਬੜੇ ਜ਼ੋਰ ਸ਼ੋਰ ਨਾਲ ਉਠਾਇਆ ਔਰ ਕਿਉਂਕਿ ਛੋਟੀ ਛੋਟੀਆਂ ਬੱਚੀਆਂ ਸੀ ਜਿਨ੍ਹਾਂ ਨੂੰ ਘਰ ਚੋਂ ਕੱਢਤਾ ਗਿਆ ਔਰ ਘਰੋਂ ਕੱਢ ਕੇ ਬਾਹਰ ਬਿਠਾਤਾ, ਸਰਦੀਆਂ ਦੇ ਦਿਨ ਸੀ। ਤੋ ਜਦੋਂ ਇਹ ਵਾਇਰਲ ਹੋਈ ਤਾਂ ਉਹੀ ਸਾਰੇ ਹੀ ਸਾਰੇ ਸ਼ਹਿਰਦਾਰ ਇਕੱਠੇ ਹੋਏ। ਮੈਨੂੰ ਇਸ ਗੱਲ ਦੀ ਖੁਸ਼ੀ ਹੈ ਕਿ ਸਾਡਾ ਵਪਾਰ ਮੰਡਲ, ਸਾਡੀ ਲਾਇਨਸ ਕਲੱਬ ਦੇ ਬੜੇ ਦੋਸਤ, ਸਾਰਿਆਂ ਨੇ ਇਕੱਠੇ ਹੋ ਕੇ ਇਹ ਫੈਸਲਾ ਕੀਤਾ ਵੀ ਇਹਦਾ ਪੈਸਾ ਜਿਹੜਾ ਵੀ ਹੈ ਬੈਂਕ ਦਾ, ਉਹ ਅਸੀਂ ਤਾਰਾਂਗੇ ਔਰ ਬੈਂਕ ਦਾ ਪੈਸਾ ਦੇ ਕੇ ਅਸੀਂ ਇਹਨਾਂ ਬੱਚਿਆਂ ਨੂੰ ਘਰ ਦੇ ਅੰਦਰ।